ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਆ ਜੀ। ਤੇ ਇਹ ਹੈਗਾ ਦੁਪਹਿਰ ਦਾ ਟਾਈਮ, ਬਾਰਾਂ ਵੱਜ ਗਏ ਤੇ ਅਸੀਂ ਚੱਲੇ ਆ ਉਹਨੂੰ ਬੱਚੇ ਨੂੰ ਦੁੱਧ ਪਿਲਾਉਣ ਵਾਸਤੇ। ਤਿੰਨ ਤਿੰਨ ਟਾਈਮ ਚੋਈ ਦੀ ਹੁੰਦੀ ਹੈ ਨਾ, ਜੋ ਤਾਜ਼ਾ ਪਸ਼ੂ ਸੂਇਆ ਹੋਵੇ, ਬੱਚੇ ਨੂੰ ਦੁੱਧ ਵੀ ਤਿੰਨ ਚਾਰ ਟਾਈਮ ਪਿਲਾਈ ਦਾ। ਤੇ ਤਾਂ ਕਰਕੇ ਹੁਣ ਬਾਰਾਂ ਵਜੇ ਅਸੀਂ ਇਹਨੂੰ ਉਹਨੂੰ ਦੁੱਧ ਪਿਲਾਉਣ ਚੱਲੇ ਆ ਆਪਣੀ ਕਿਹਨੂੰ ਬੱਚੇ ਨੂੰ। ਚਲੋ ਜੀ, ਚਲੋ ਜੀ, ਲਓ ਜੀ, ਚਲੋ ਜੀ, ਤੁਹਾਨੂੰ ਦਿਖਾਈਏ ਬੇਬੀ। ਬੇਬੀ ਤਾਂ ਬੜਾ ਕਿਊਟੀ ਕਿਊਟੀ ਪਾਈ ਆ, ਕਿਊਟੀ ਪਾਈ। ਕਿੱਦਾਂ ਕਿਰਤ, ਤੈਨੂੰ ਲੱਗਦਾ ਕਿਊਟੀ ਪਾਈ? ਕਿਰਤ, ਪਹਿਲੀ ਵਾਰੀ ਦੇਖਣਾ ਜਾਂ ਤੂੰ ਪਹਿਲਾਂ ਵੀ ਕਦੀ ਦੇਖਿਆ, ਮਤਲਬ ਕਿ ਬੱਚਾ ਗਾਂ ਦਾ?
ਪਹਿਲੀ ਵਾਰ, ਪਹਿਲੀ ਵਾਰ।
ਪਹਿਲੀ ਵਾਰੀ, ਮਤਲਬ ਕਿ ਕੱਲ ਇਹਨੇ ਦੇਖਿਆ, ਪਰ ਲਾਈਫ ਵਿੱਚ ਪਹਿਲੀ ਵਾਰੀ ਇੱਥੇ ਇਹਨੇ ਸਾਡੇ ਹੀ ਦੇਖਿਆ। ਉੱਦਾਂ ਕਦੇ ਹੈ ਹੀ ਨਹੀਂ ਪਸ਼ੂ ਇਹਨਾਂ ਦੇ ਕਿਸੇ ਦੇ, ਦੇਖਣਾ ਕੀ ਇਹਨੇ।
ਕੁਛ ਕਰਨ ਲੱਗੀ ਹਾਂ।
ਉਹ ਮੰਗੋ ਵੀ ਬੇਬੀ ਨੂੰ ਦੇਖ ਕੇ ਨਿੱਕਾ ਨਿੱਕਾ ਡਿੰਗਦੀ ਸੀ, ਹਨਾ ਮਨੀ? ਗੌਰੀ ਤਾਂ ਬੈਠੀ ਆ ਰੈਸਟ ਕਰਨ ਦਾ ਹੀ ਹਜੇ। ਗੌਰੀ ਉੱਠ, ਬੇਬੀ ਨੂੰ ਦੁੱਧ ਪਿਲਾਈਏ।
ਉਹਨੂੰ ਖੋਲਣਾ ਬੱਚੇ ਇੱਥੇ ਖੜੇ ਹੋਏ
ਆ ਜਾ,
ਹੁਣ ਆਪਣੇ ਕੋਲ ਜਾਓ।
ਲੰਘ ਜਾਣਾ ਉਹਨੇ, ਲੰਘ ਜਾਣਾ। ਹੈਲੋ। ਜਿੰਨੇ ਦਿਨ ਪਸ਼ੂ ਨੂੰ ਸੂਈ ਨੂੰ ਕਿੰਨੇ ਦਿਨ ਹੁੰਦੇ ਨੇ, ਤਿੰਨ ਟਾਈਮ ਹੀ ਚੋਈਦਾ। ਓਕੇ। ਆਹ ਦੋਨੇ ਤਾਂ ਬੜੀਆਂ ਹੈਰਾਨ ਆ, ਹਨਾ? ਮੰਗੋ ਨੇ ਵਧਾਈਆਂ ਦਿੱਤੀਆਂ ਗੋਰੀ ਨੂੰ। ਗੁਰੂ ਤੇ ਜੀ ਸਾਰਿਆਂ ਦੇ ਆਪਾਂ ਨੂੰ ਕਮੈਂਟ ਆਏ ਸੀ, ਸਾਰਿਆਂ ਨੇ ਸਹੀ ਗੈਸ ਕੀਤਾ ਕਿ ਇਹ ਹੈਗੀ ਆ ਫੀਮੇਲ। ਤੇ ਸਾਰਿਆਂ ਨੇ ਜਿਨ੍ਹਾਂ ਨੇ ਵਧਾਈਆਂ ਦਿੱਤੀਆਂ, ਬਹੁਤ ਬਹੁਤ ਧੰਨਵਾਦ ਤੇ thank you. ਤੇ ਜੀ ਇਹ ਜੀ ਰੱਖੜੀ ਵਾਲੇ ਦਿਨ ਹੋਈ ਕਰਕੇ ਆਪਾਂ ਇਹਦਾ ਨਾਮ ਰੱਖ ਦਿੱਤਾ ਰਾਖੀ। ਰਾਖੀ ਸਾਵੰਤ ਨਹੀਂ ਹਨਾ ਕੀਰਤ? ਰਾਖੀ ਸਾਵੰਤ ਨਹੀਂ, ਰਾਖੀ ਆ ਇਹਦਾ ਨਾਮ। ਕੀਰਤ, ਉਹ ਮੈਨੂੰ ਕੀਰਤ ਕਹੀ ਜਾਂਦੀ। ਰਾਖੀ, ਰਾਖੀ, ਤੈਨੂੰ ਕੀਰਤ ਮਿਲਣਾ ਹੀ। ਰਾਖੀ ਸ਼ੋ ਕਿਊਟੀ ਪਾਈ ਰਾਖੀ। ਆ ਥੱਲੇ ਆ ਗਿਆ ਤੇਰਾ ਨਾੜੂ ਦਾ ਧਾਗਾ, ਉੱਪਰੋਂ ਕਿੰਨਾ ਥੱਲੇ ਆ ਗਿਆ। ਇਹ ਤਾਂ ਸਾਡੀ ਰਾਖੀ ਆ, ਕਿਊਟੀ ਪਾਈ ਰਾਖੀ, ਕਿਊਟੀ ਕਿਊਟੀ ਰਾਖੀ। ਇੱਥੇ ਹੀ ਆ ਇੱਕ ਇਹਦੇ ਵਾਈਟ ਟਿੰਕਣਾ। ਚੱਲ ਚੱਲ ਦੁੱਧ ਪਿਲਾਈਏ ਜਲਦੀ, ਗੱਲਾਂ ਘੱਟ ਕਰੋ ਸਾਰੇ। ਖੜੀ ਰਹਿ, ਕੁਛ ਨਹੀਂ ਕਹਿਣਾ ਉਹਨੇ।
ਕੋਲ ਖੜੀ ਰੱਖੋ।
ਕੀਰਤ ਬਾਰਡਰ ਪੋ ਗਿਆ।
ਸੱਚੀ ਉਦਾਂ ਕਹਿਣ ਨੂੰ ਹੀ ਆ।
ਕਹਿਣ ਨੂੰ ਧਾਕੜ ਜਿਹਾ ਸਾਰਿਆਂ ਨਾਲ ਲੜਦਾ ਤੇ ਏਦਾਂ ਉਹ ਏਦਾਂ ਹੀ ਕਰਦੀਆਂ ਹੁੰਦੀਆਂ ਮਾਵਾਂ। ਉਹ ਹਜੇ ਬੱਚਾ ਨਾ ਉਹਦਾ, ਹਜੇ ਬੱਚਾ ਕਿ ਉਹ ਜਿੱਡਾ ਮਰਜ਼ੀ ਵੱਡਾ ਹੋਵੇ, ਉਹਨੇ ਇਦਾਂ ਹੀ ਕਰਨਾ।
ਉਧਰ ਲੋ।
ਮਨੀ ਨੂੰ ਸ਼ੂਜ਼ ਚੇਤਾ ਭੁੱਲ ਗਿਆ, ਹੁਣ ਮੈਨੂੰ ਡਰ ਲੱਗਦਾ।
ਅਸੀਂ ਜੀ ਬੋਟਲ ਬੂਟਲ ਨਾਲ ਇਹਨੂੰ ਹਜੇ ਦੁੱਧ ਨਹੀਂ ਪਿਲਾਉਣਾ। ਅਸੀਂ ਕਮ ਸੇ ਕਮ ਜਦ ਤੱਕ ਇਹ ਪੰਦਰਾਂ ਦਿਨ ਦੀ ਨਹੀਂ ਨਾ ਹੁੰਦੀ, ਪੰਦਰਾਂ ਵੀਹ ਦਿਨ ਭਾਵੇਂ ਮਹੀਨਾ, ਮਹੀਨੇ ਦੀ ਜਦੋਂ ਹੋ ਜੂਗੀ, ਉਸ ਤੋਂ ਬਾਅਦ ਵਿੱਚ ਬੋਟਲ ਲਾਵਾਂਗੇ ਅਸੀਂ। ਸਟਾਰਟਿੰਗ 'ਚ ਨਹੀਂ ਲਾਉਣੀ, ਸਾਡਾ ਬਾਪੂ ਸਾਨੂੰ ਬਹੁਤ ਗਾਲਾਂ ਕੱਢਦਾ। ਅੱਗੇ ਬਾਪੂ ਕਹਿੰਦਾ ਤੁਸੀਂ ਬੱਚਾ ਇੱਦਾਂ ਕਰ ਦਿੱਤਾ ਸੀ, ਬੋਤਲ ਨਾਲ ਦੁੱਧ ਨਹੀਂ ਪਿਲਾਉਣਾ। ਬਾਪੂ ਸਾਡਾ ਕਹਿੰਦਾ ਮਾਂ ਮਾਂ ਹੀ ਹੁੰਦੀ ਆ, ਮਾਂ ਨਾਲੋਂ ਬੱਚਾ ਨਹੀਂ ਤੋੜੀਦਾ। ਕੀਰਤ ਇੱਥੇ ਖੜੀ ਹੋ ਜਾ, ਮੈਂ ਪਾਣੀ ਲੈ ਆਂਦਾ ਧਾਰ ਕੱਢਣ ਨੂੰ।
ਬਾਹਰ ਚੱਲਣਾ।
ਹਾਂ, ਮੇਰੇ ਨਾਲ ਜਾਣਾ ਮਨੀ, ਤੂੰ ਪਿਲਾ, ਮੈਂ ਪਾਣੀ ਲਿਆ। ਤੇ ਸਾਡੀ ਨੂੰ ਕੈਮਰਾ ਔਨ ਕਰਨ ਦਾ ਚੇਤੇ ਭੁੱਲ ਜਾਂਦਾ, ਅਸੀਂ ਉੱਦਾਂ ਵਲੋਗ ਬਣਾਉਂਦੇ ਰਹੀਦਾ। ਇਹ ਜੀ ਆਪਾਂ ਧਾਰ ਕੱਢ ਲਈ ਆ, ਬੌਲੀ ਇੰਨੀ ਕੁ ਕੱਢ ਲਈ ਆਪਾਂ। ਥਣ ਜਿਹੜੇ ਉਹ ਪੂਰੀ ਤਰ੍ਹਾਂ ਖਾਲੀ ਨਹੀਂ ਕਰੀਦੇ ਹੁੰਦੇ ਨਾ, ਇਸ ਕਰਕੇ ਇੰਨੀ ਕਿ ਸਾਡੇ ਵੱਲ ਤਾਂ ਬੌਲੀ ਕਹਿ ਦਿੰਦੇ ਆ, ਬਾਕੀ ਮੈਨੂੰ ਪਤਾ ਨਹੀਂ। ਕੋਲੈਸਟਰਮ ਮਿਲਕ ਇਹ ਆਪਾਂ ਕੱਢ ਲਿਆ ਤੇ ਹੁਣ ਇਹਨੂੰ ਸ਼ਾਮ ਨੂੰ ਬਣਾ ਕੇ ਆਪਾਂ ਉਹ ਤੇ ਫਿਰ ਬਾਬਾ ਜੀ ਦੇ ਪਹਿਲਾਂ ਚੜਾਵਾਂਗੇ, ਤੰਦਰੁਸਤ ਰਹਿਣ ਦੋਨੇ, ਮਾਂ ਵੀ ਬੱਚੀ ਵੀ, ਤੇ ਸਾਡੇ ਵੀ ਕਰਮੀ ਭਾਗੀ ਹੋਵੇ ਇਹਦਾ ਦੁੱਧ ਇਹਦਾ ਲਵੇਰਾ। ਤੇ ਇੱਥੇ ਹੀ ਆ ਮੈਂ ਕੀਰਤ, ਡਰਨਾ ਕੁਛ ਨਹੀਂ ਕਹਿੰਦੀ ਉਹ, ਮਾਂ ਵਾ ਨਾ, ਉਹਨੂੰ ਦੇਖ ਕੇ ਗੇੜੇ ਕੱਢਦੀ ਆ ਵੀ ਪਰਾਂ ਲੈ ਗਏ ਉਹਨੂੰ।
ਮਾਸੀ ਹੁਣ ਇੱਥੇ ਖੜੀ ਹਾਂ।
ਤੇ ਜਿੰਨਾ ਕੱਢਣਾ ਸੀ ਜੀ ਆਪਾਂ ਧਾਰ ਓਨੀ ਕੁ ਕੱਢ ਲਈ ਆ। ਹਜੇ ਥਣ ਪੂਰੀ ਤਰ੍ਹਾਂ ਖਾਲੀ ਨਹੀਂ ਕਰਨੇ, ਵੀ ਚਾਰ ਕੁ ਦਿਨ ਜਦੋਂ ਹੋ ਜਾਣ ਕਹਿੰਦੇ ਫੇਰ ਥਣ ਖਾਲੀ ਕਰੀਦੇ ਹੁੰਦੇ ਆ।
ਮਾਸੀ ਨੂੰ ਹੱਥ ਲਵਾ ਕੇ ਆਏ।
ਹੱਥ ਲਾਉਣਾ ਉਹਨੂੰ? ਚੱਲ ਮੇਰਾ ਪੁੱਤ ਆ ਜਾ, ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ, ਆ ਜਾ। ਨਾਲੇ ਮਨੀ ਨਾਲ ਹੀ ਆ, ਕੁਛ ਨਹੀਂ ਕਹਿਣਾ ਉਹਨੇ। ਉਹ ਤੇ ਇੱਕ ਹਿਸਾਬ ਦੇ ਜਿੱਦਾਂ ਨਿੱਕੇ ਨਿੱਕੇ ਡੌਗੀ ਨਹੀਂ ਹੁੰਦੇ, ਉਦਾਂ ਦੀ ਆ ਰਾਖੀ।
ਇੱਕ ਇੰਨੀਆਂ ਇੰਨੀਆਂ ਕੁ ਵੀ ਆਉਂਦੀਆਂ ਨਾ, ਜਿਹੜੀਆਂ ਇੰਨੀਆਂ ਇੰਨੀਆਂ ਘਰੇ ਰੱਖਦੇ, ਉਹ ਬਹੁਤ ਸੋਹਣੀਆਂ।
ਆਹੋ, ਇਹਦਾ ਨਾਮ ਜੀ ਰਾਖੀ ਰੱਖ ਦਿੱਤਾ ਆਪਾਂ।
ਗਿੱਲੀ ਤਾਂ ਜਾਂਦੀ।
ਰਾਖੀ ਗਿੱਲੀ ਉਹਦੀ ਮਾਂ ਨੇ ਨਹੀਂ ਚੱਟਿਆ ਉਹਨੂੰ, ਪਿਆਰ ਕੀਤਾ ਉਹਨੂੰ, ਜਿੱਦਾਂ ਤੇਰੀ ਮੰਮਾ ਥੱਪੜ ਮਾਰ ਮਾਰ ਨਹੀਂ ਕਰਦੀ ਹੁੰਦੀ।
ਬਾਈ।
ਚੱਲ ਹਾਏ ਰਾਖੂ, ਰਾਖੀ, ਇਹ ਰਾਖੀ ਸਵੇਰੇ ਵੀ ਖੜੀ ਸੀ ਰਾਖੀ, ਮਾੜੀ ਜਿਹੀ ਆਵਾਜ਼ ਮਾਰੀ ਰਾਖੀ। ਆ ਦੇਖ ਐਨ ਇਹਦੇ ਕੁੱਬੜ ਜਿਹਾ ਐਨ ਪੂਰੀ ਪਿਓਰ ਆ, ਸਾਹੀਵਾਲ ਪਿਓਰ ਆਪਣੀ ਮਾਂ ਵਰਗੀ ਆ। ਮੈਨੂੰ ਡ ਮੈਨੂੰ ਉਹਦਾ ਮੈਂ ਡਰ ਸੀ, ਮੈਂ ਕਿਹਾ ਇੰਜੈਕਸ਼ਨ ਨਾ ਨਾ ਚੱਲੀਏ, ਇੰਜੈਕਸ਼ਨ ਦੂਜਾ ਨਾ ਲਵਾਇਆ ਹੋਵੇ ਇਹਨਾਂ ਨੇ, ਦੀਦੀ ਹੁਣਾਂ ਨੇ, ਪਰ ਪਿਓਰ ਸਾਹੀਵਾਲ ਦਾ ਹੀ ਲਾਇਆ ਉਹਨੇ। ਚੱਲ ਚੱਲੀਏ।
ਇਹਨੂੰ ਉੱਧਰ।
ਆ ਮੰਗੋ ਅੰਦਰ ਕਰਦੇ ਨਾਲੇ। ਹੁਣ ਵੀ ਜੇ ਉਹ ਐਨ ਹੋਈ ਚੱਟਣ ਲੱਗੀ ਚੱਟ। ਹਜੇ ਜਿਹੜੀ ਇਹਦੀ ਧਾਰ ਵੀ ਆ ਨਾ ਗੌਰੀ ਦੀ, ਬਹੁਤ ਕਰੜੀ ਆ, ਬਹੁਤ ਕਰੜੀ। ਹੁਣ ਕਾੜੇ ਕੂੜੇ ਦੇਵਾਂਗੇ ਜਦੋਂ ਚਾਰ ਦਿਨ ਹੋ ਗਏ, ਚਾਰ ਪੰਜ ਦਿਨ ਹੋ ਗਏ, ਦੀਦੀ ਕਹਿੰਦੀ ਉਸ ਤੋਂ ਬਾਅਦ ਚ ਕਾੜੇ ਦਿਓ। ਹਾਂ, ਫੇਰ ਕਾੜੇ ਕੂੜੇ ਦੇਵਾਂਗੇ, ਉਹਦੇ ਨਾਲ ਵੀ ਧਾਰ ਜਿਹੜੀ ਉਹ ਨਰਮ ਹੋ ਜਾਂਦੀ ਹੁੰਦੀ, ਨਾਲੇ ਅੰਦਰ ਦੀ ਇਹਦੀ ਯੂਟਰਸ ਦੀ ਉਹ ਕਾੜਿਆਂ ਨਾਲ ਐਨ ਇਹਦੀ ਕਲੀਨਿੰਗ ਹੋ ਜੂਗੀ ਗੌਰੀ ਦੀ। ਜੀ ਦੁੱਧ ਪੀ ਕੇ ਸੌਂ ਗਈ ਉਹ, ਸੌਂ ਚੱਲੀ। ਦੇਖੀ ਸਿਰ ਦੇਖੀ ਕਿੱਦਾਂ ਰੱਖਦੀ ਟਟਹਿਣੀ ਜੀ। ਮਨੀ ਤੂੰ ਬੂਟ ਵੀ ਨਹੀਂ ਪਾਏ। ਧਿਆਨ ਨਾਲ ਮੇਰਾ ਪੁੱਤ, ਧਿਆਨ ਨਾਲ।
ਚੱਲ ਮਿਲ ਲੈਂਦੇ, ਮਿਲ ਲੈਂਦੇ ਉਹਨੂੰ।
ਆ ਜਾ, ਆ ਜਾ, ਆ ਜਾ, ਫਿਰ ਠੀਕ ਆ।
ਬਸ ਸਬਰ ਜਿਹਾ ਹੋ ਜਾਂਦਾ ਹੁੰਦਾ ਪਸ਼ੂ ਨੂੰ, ਉਹਨੇ ਦੇਖ ਲਿਆ ਨਾ, ਬੈਠ ਗਈ ਆ, ਪਿਆਰ ਕਰ ਲਿਆ, ਬਸ ਠੀਕ ਆ, ਫੇਰ ਨਹੀਂ ਇੰਨਾ ਫਰਕ ਹੁੰਦਾ ਪਸ਼ੂ ਨੂੰ। ਚਲੋ ਜੀ ਚੱਲੀਏ ਅਸੀਂ, ਤਾਂ ਤੁਹਾਡੇ ਕੋਲ ਜਿਹੜਾ ਅਸੀਂ ਗੱਲ ਕਰਨੀ ਸੀ ਉਹ ਕਰੀਏ। ਕਿਰਨ ਫੜਾ ਡੋਲੂ ਚੱਕ ਫੜਾ ਦੇ। ਅਸੀਂ ਜੀ ਡਾਕਟਰ ਨੂੰ ਫੋਨ ਕੀਤਾ ਸੀ ਵੀ ਆ ਕੇ ਵੱਛੀ ਕੀ ਆ ਆਹ ਹੈਂ
ਕੁਛ ਨੀ।
ਨਿਕਲੀ ਆ ਬਾਹਰ।
ਫੇਰ ਵੀ ਆਵਾਜ਼ ਕਰ।
ਇਹ ਮੂੰਹ ਨਾ ਬਹੁਤ ਮਾਰਦੀ, ਪਹਿਲਾਂ ਤੁਸੀਂ ਲਾਓ।
ਨਹੀਂ ਨਹੀਂ ਮੂੰਹ ਨਹੀਂ ਮਾਰਦੀ, ਲੈ ਮੈਂ ਤਾਂ ਲਾਉਣੀ ਆ ਇਹਨੂੰ ਰੋਜ਼ ਹੀ। ਮੰਗੂ ਉਹ ਤੇਰੇ ਵੱਲ ਦੇਖਦੀ ਵੀ ਖੇ ਵੀ ਕੀਰਤ ਆਈ ਆ। ਲਾਲਾ ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ।
ਡਰਦੀ ਹੈ।
ਕੀਰਤ ਕਹਿੰਦੀ ਮੇਰੇ ਤੋਂ ਮੰਗੂ ਡਰਦੀ ਆ। ਮੈਂ ਕਿਹਾ ਤੂੰ ਡਰਦੀ ਆ ਉਹ ਤੋਂ, ਉਹ ਨਹੀਂ ਡਰਦੀ ਤੇਰੇ ਤੋਂ।
ਆਹ ਕਿੱਦਾਂ
ਤੇ ਜੀ ਪਲੀਜ਼ ਸਾਨੂੰ ਸਲਾਹ ਜ਼ਰੂਰ ਦਿਓ। ਅੱਗੇ ਵੀਰ ਜੀ ਨੇ, ਵੀਰ ਜੀ ਆ ਰਾਜਦੀਪ ਸਿੰਘ ਨੇ ਸਾਨੂੰ ਦੋ ਤਿੰਨ ਪੁਆਇੰਟ ਦੱਸੇ। ਇੱਕ ਪੁਆਇੰਟ ਜਿਹੜਾ ਸੀ ਉਹ 'ਚੋਂ ਸਾਨੂੰ ਉਹਦਾ ਬਿਲਕੁਲ ਵੀ ਨੌਲੇਜ ਨਹੀਂ ਸੀ ਵੀ ਜੇ ਪਸ਼ੂ ਦੁੱਧ ਚੱਟ ਲਵੇ ਤੇ ਆਪਣਾ ਦੁੱਧ ਪੀਣ ਲੱਗ ਪਏ। ਇੰਨਾ ਮੈਨੂੰ ਪਤਾ, ਇਹ ਮੈਨੂੰ ਪਤਾ, ਮੈਨੂੰ ਸਾਡੇ ਪੁਰਾਣੇ ਉੱਥੇ ਨੰਗਲਾਂ ਵੀ ਗੱਲ ਕਰਦੇ ਹੁੰਦੇ ਸੀ, ਮੇਰੀ ਭਾਬੀ ਆ ਨੰਗਲਾਂ, ਉਹਨੇ ਵੀ ਸਾਨੂੰ ਦੱਸਿਆ ਸੀ ਵੀ ਗਾਵਾਂ ਆਪਣਾ ਦੁੱਧ ਆਪ ਹੀ ਪੀਣ ਲੱਗ ਪੈਂਦੀਆਂ ਹੁੰਦੀਆਂ, ਬਟ ਮੈਨੂੰ ਲੱਗਦਾ ਸਪੈਸ਼ਲੀ ਸਾਹੀਵਾਲ ਗਾਵਾਂ ਜਿਹੜਾ ਆਪਣਾ ਦੁੱਧ ਆਪ ਹੀ ਪੀ ਲੈਂਦੀਆਂ। ਤੇ ਉਹਨਾਂ ਦੱਸਿਆ ਸੀ ਰਾਜਦੀਪ ਸਿੰਘ ਨੇ ਵੀ ਇਹਦੇ ਦੁੱਧ ਦਾ ਇਹਨੂੰ ਸਵਾਦ ਨਾ ਦਿਖਾਇਓ, ਮਤਲਬ ਕਿ ਵੱਛੀ ਤੇ ਵੀ ਨਾ ਲਾਇਓ, ਤੇ ਜੇ ਦੁੱਧ ਚੱਟ ਲੈਣਾ ਆਪਣਾ ਤਾਂ ਫਿਰ ਆਪਣਾ ਦੁੱਧ ਇਹੋ ਆਪ ਹੀ ਪੀ ਜਾਂਦੀਆਂ ਸਾਹੀਵਾਲ ਗਾਵਾਂ ਇਹੋ। ਤੇ ਹੁਣ ਜਿੱਦਾਂ ਉਹਦੇ ਮੂੰਹ ਤੇ ਵੀ ਕਿੰਨੀ ਝੱਗ ਲੱਗੀ ਸੀਗੀ, ਤਾਂ ਫਿਰ ਅਸੀਂ ਕੱਪੜਾ ਰੱਖਿਆ ਉਹਨਾਂ, ਅਸੀਂ ਉਹਦਾ ਮੂੰਹ ਜਿਹੜਾ ਰਾਖੀ ਦਾ ਸਾਫ਼ ਕਰ ਦੇਈਦਾ ਬਸ। ਤੇ ਸਲਾਹ ਸਾਨੂੰ ਇਹ ਦਿਓ ਜੀ, ਸਾਨੂੰ ਇਹਦੇ ਕਿੰਨੇ ਦਿਨਾਂ ਤੇ ਇੰਜੈਕਸ਼ਨ ਲਵਾਉਣਾ ਚਾਹੀਦਾ, ਕਿਹੜਾ ਲਵਾਉਣਾ ਚਾਹੀਦਾ ਤੇ ਕੀ ਇਹਦੀ ਸੰਭਾਲ ਕਰਨੀ ਚਾਹੀਦੀ, ਇਸ ਦੇ ਲਈ ਸਾਨੂੰ ਜ਼ਰੂਰ ਕਮੈਂਟ ਕਰਿਓ ਤੇ ਸਾਨੂੰ ਚੰਗੀ ਸਲਾਹ ਆਪਣੀ ਜ਼ਰੂਰ ਦਿਓ।
ਆ ਟੁੱਟੂ ਵਾਲਾ ਛੱਡ
ਤੇ ਹੁਣ ਅਸੀਂ ਇਹਨੂੰ ਦੁੱਧ ਪਿਲਾ ਦਿੱਤਾ ਤੇ ਹੁਣ ਚੱਲਦੇ ਘਰ, ਤੇ ਦੋ ਤਿੰਨ ਘੰਟੇ ਬਾਅਦ ਚ ਫੇਰ ਆ ਕੇ ਆਪਾਂ ਇਹਨੂੰ ਦੁੱਧ ਪਿਲਾਵਾਂਗੇ।
ਪੱਚੀ ਕਿੱਲੋ ਦਾ ਭਾਰ ਪਾ ਸਕਦੇ ਆ।
ਤਿੰਨ ਘੰਟੇ ਬਾਅਦ ਚ ਨਾ, ਤਿੰਨ ਚਾਰ ਘੰਟੇ, ਤਿੰਨ ਘੰਟੇ ਹੀ ਫੇਰ ਆ ਕੇ ਇਹਨੂੰ ਦੁੱਧ ਜਿਹੜਾ ਉਹ ਪਿਲਾ ਕੇ ਜਾਵਾਂਗੇ।
ਐਕਟਿੰਗ ਹੁੰਦੀ।
ਬੋਲੀ ਪੀਣ ਨੂੰ ਦੇ ਸਕਦੇ ਹਜੇ ਨਹੀਂ?
ਮੱਥਾ ਟੇਕਿਆ ਨਹੀਂ ਬਣਾ ਕੇ।
ਆਹ ਦੇਖੋ ਇੱਧਰ, ਨਾ ਇਹਨਾਂ ਨੂੰ ਦੁੱਧ ਚਾਹੀਦਾ, ਨਾ ਇਹਨਾਂ ਨੂੰ ਚਾਹ ਚਾਹੀਦੀ, ਨਾ ਇਹਨਾਂ ਨੂੰ ਪਾਣੀ ਚਾਹੀਦਾ, ਇਹਨਾਂ ਨੂੰ ਚਾਹੀਦਾ ਕੋਕਾ ਕੋਲਾ। ਲੈ ਲਾ। ਘੰਟਾ ਠਹਿਰ ਕੇ ਬਣਾਉਂਦੇ ਆ ਜੀ ਬੋਲੀ। ਸਾਰੇ ਜਾਣੇ ਸੁੱਤੇ ਪਏ ਆ ਜੀ। ਨਹੀਂ ਨਹੀਂ ਤੇਰੀ ਲਾਈਟ ਆਉਂਦੀ ਨਹੀਂ, ਪਤਾ ਨਹੀਂ ਕਿੱਥੇ। ਸਾਰੇ ਜਾਣੇ ਸੁੱਤੇ ਪਏ ਆ ਜੀ ਤੇ ਅਸੀਂ ਨਾ ਚੋਰੀ ਚੋਰੀ ਕੱਪ ਕੇਕ ਖਾਂਦੇ। ਇਹ ਕੀਰਤ ਲੈ ਕੇ ਆਈ ਆ। ਇੱਧਰ ਦੇਖੋ, ਇਹਦੀ ਮੰਮੀ ਸੁੱਤੀ ਪਈ ਆ, ਤਾਂ ਕਰਕੇ ਚੋਰੀ ਚੋਰੀ ਖਾਂਦੀ।
ਇਹ ਜੀ ਜਿਹੜੀ ਆਪਾਂ ਬੌਲੀ ਲੈ ਕੇ ਆਏ ਸੀ ਅੱਜ ਵਾਲੀ, ਇਸ ਟਾਈਮ ਤਿੰਨ ਵਜੇ ਦਾ ਟਾਈਮ ਹੈ। ਦੋ ਘੰਟੇ ਰੈਸਟ ਕਰਕੇ ਮੈਂ ਇਹ ਰੱਖ ਦਿੱਤੀ ਆ ਬਣਨ ਵਾਸਤੇ। ਹੁਣ ਜਦੋਂ ਇਹ ਰਿੱਝੇ ਪੈ ਗਈ ਤਾਂ ਫਿਰ ਦਿਖਾਉਂਦੇ ਤੁਹਾਨੂੰ। ਇਹ ਜੀ ਰਿੱਝੇ ਪੈ ਗਈ ਆ ਅਤੇ ਦੇਖੋ ਆਹ ਜਿਹੜੇ ਫੋਟੇ ਆ ਇਹਦੇ ਬਚ ਗਏ। ਹੁਣ ਆਪਾਂ ਇਹਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਸੁਕਾ ਕੇ ਇਹਨੂੰ ਐਨ ਡਰਾਈ ਕਰਾਂਗੇ ਇਹਨੂੰ। ਹੁਣ ਜੀ ਇਹਨੂੰ ਮੈਂ ਚੰਗੀ ਤਰ੍ਹਾਂ ਰਿੱਝ ਪੈ ਗਈ, ਹੁਣ ਇਹਨੂੰ ਘੱਟ 'ਤੇ ਕਰ ਦੂੰਗੀ ਗੈਸ ਨੂੰ ਤੇ ਰਿੱਝੀ ਜਾਵੇ। ਦੇਖੋ ਜੀ, ਆਹ ਦੇਖੋ ਬਿਲਕੁਲ ਸੁੱਕ ਕੇ ਅਤੇ ਇਹ ਜਿਹੜੀ ਬੌਲੀ ਆ ਇਹਦੇ ਫੁੱਟ ਵੱਜ ਗਏ। ਅੱਜ ਤਾਂ ਮੈਂ ਮਤਲਬ ਕਿ ਜਿੱਦਾਂ ਦੀ ਮਨੀ ਦੇ ਬਾਬੇ ਹੁਣੀ ਬਣਾ ਕੇ ਪਿਓਰ ਬੋਲੀ ਇੱਦਾਂ ਹੀ ਵਿਦਆਊਟ ਕੁਛ ਮਿਕਸ ਕੀਤੇ, ਇਕੱਲਾ ਮਿੱਠਾ ਇਹਦੇ ਵਿੱਚ ਮਿਕਸ ਕਰਨਾ ਅਤੇ ਫਿਰ ਬਾਬਾ ਜੀ ਦੇ ਚੜਾਉਣੀ ਆ। ਅਤੇ ਕੱਲ੍ਹ ਨੂੰ ਸਾਰੀ ਜਮ੍ਹਾਂ ਕਰਕੇ ਉਹਦੀ ਸੂਜੀ ਵਾਲੀ ਜਿਹੜੀ ਉਹ ਬਣਾਉਂਗੀ। ਅਤੇ ਇੱਥੇ ਜੀ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਰਹਿ ਗਿਆ ਬਸ। ਆਹ ਦੇਖੋ ਇੰਨਾ, ਆਹ ਜਿਹੜਾ ਦਿਖਦਾ ਇੰਨਾ ਕੁ, ਤਕਰੀਬਨ ਪਾਣੀ ਸਾਰਾ ਸੁੱਕ ਗਿਆ। ਇਹ ਆ ਗਈ ਜੀ ਆਪਣੀ ਬੌਲੀ, ਸੁੱਕੀ ਬੌਲੀ। ਹਜੇ ਪਾਣੀ ਜਿਹੜਾ ਰਹਿੰਦਾ ਆਪਾਂ ਇਹ ਵੀ ਐਨ ਸੁਕਾਵਾਂਗੇ ਅਤੇ ਫਿਰ ਪਾਵਾਂਗੇ ਇਹਦੇ ਵਿੱਚ ਮਿੱਠਾ। ਅਸਾਂ ਲਾਸਟ ਵਾਲੇ ਸੁੱਕਣ ਦਾ ਨਾਂ ਨਹੀਂ ਲੈਂਦਾ ਹੁੰਦਾ। ਅਤੇ ਇੱਥੇ ਜੀ ਕੀਰਤ ਕਹਿੰਦੀ ਮੈਂ ਪਾਉਂਦੀ ਆ ਮਿੱਠਾ। ਓਕੇ ਪਾਓ।
ਉਹਦੇ
ਹਾਂ ਨਹੀਂ ਇੱਕ ਨਹੀਂ, ਇਹ ਇਹ ਛੋਟਾ ਚਮਚ ਇਹ ਚੰਗੀ ਤਰ੍ਹਾਂ ਕੀਰਤ ਡੋਲ ਨਾ ਦੇਈਂ, ਧਿਆਨ ਨਾਲ ਪਾ। ਹਾਂ ਹੋਰ ਪਾ, ਇੰਨਾ ਟਾਈਮ ਇੱਕ ਹੋਰ ਪਾ। ਚਮਚਾ ਸਹੀ ਫੜੀਦਾ ਹੁੰਦਾ ਐਦਾਂ, ਹਮੇਸ਼ਾ ਚਮਚਾ ਫੜੀਦਾ ਇਹ ਐਦਾਂ ਐਦਾਂ ਪਾਈ ਦੀ। ਆਹ ਦੇਖੋ ਜਿੰਨਾ ਟਾਈਮ ਤੂੰ ਲਾਇਆ ਉਹਨਾਂ ਟਾਈਮ 'ਚ ਪੈ ਗਈ ਬਸ।
ਬਸ।
ਹੂੰ
ਡੰਡੋ ਨਾ ਕਹਿੰਦੀ।
ਇਹ ਹੁਣ ਨਾ ਇੰਨੇ ਕੁ ਪਾਣੀ ਦੇ ਵਿੱਚ ਇਹਨੂੰ ਤਾਂ ਪਾ ਦੇਈਦਾ ਕਿਉਂਕਿ ਮੈਲਟ ਹੋ ਜਾਣੀ ਫਿਰ ਖੰਡ, ਫਿਰ ਉਹ ਵਿੱਚ ਹੀ ਰਚ ਜਾਣੀ। ਮਨੀ ਇੱਕ ਕੀਰਤ ਇੱਕ ਚਮਚਾ ਹੋਰ ਪਾ, ਹੋਰ ਪਾ ਦੇ ਇੱਕ। ਮਨੀ ਦਾ ਬਾਬੇ ਨੇ ਕਹਿਣਾ ਮਿੱਠਾ ਹੈ ਨਹੀਂ ਗਾ, ਬਾਬੇ ਦੀ ਬੌਲੀ 'ਚ ਬਾਬੇ ਲਈ ਬਣਾਈ, ਜਦੋਂ ਬਾਬੇ ਨੇ ਖਾਣੀ, ਮੈਂ ਤਾਂ ਤਕਰੀਬਨ ਘੱਟ ਖਾਂਦੀ। ਬਸ ਬਸ ਇੱਕ ਹੁਣ ਜੀ ਆ ਵੀ ਪਾਣੀ ਐਨ ਸੁਕਾ ਲਈਏ, ਮਿੱਠਾ ਪਾ ਦਿੱਤਾ, ਪਾਣੀ ਸੁੱਕ ਗਿਆ ਜੀ। ਸੂੰ ਸੂੰ ਦੀ ਆਵਾਜ਼ ਆਉਣ ਲੱਗ ਪਈ। ਹਜੇ ਵੀ ਚੰਗੀ ਤਰ੍ਹਾਂ ਆਪਾਂ ਉਹ ਕਰਨਾ, ਪਾਣੀ ਸੁਕਾਉਣਾ ਤੇ ਇਹਨੂੰ ਐਨ। ਇਹ ਜੀ ਤਿੜ ਤਿੜ ਜਿਹੀ ਦੀ ਆਵਾਜ਼ ਆਉਣ ਲੱਗ ਪਈ, ਦੇਖਿਓ। ਹੁਣ ਬਣ ਗਈ ਆ ਹੋਇਆ ਨਾ। ਹੁਣ ਆਪਾਂ ਇੱਥੇ ਕਰ ਦਾਂਗੇ ਗੈਸ ਬੰਦ। ਕੀ ਹੋਇਆ ਮਨੀ ਕੀਰਤ? ਬਣ ਗਈ। ਹਾਂ, ਇੱਦਾਂ ਹੁੰਦੀ ਕੀਰਤ, ਇੱਦਾਂ ਦੇਖ ਆ ਜਿਹੜੀ ਕੱਲ੍ਹ ਨੂੰ ਬਣਾਵਾਂਗੇ, ਉਹਦੇ ਵਿੱਚ ਭੁੰਨ ਕੇ ਸੂਜੀ ਜਾਂ ਵੇਸਣ, ਜੋ ਵੀ ਮਨੀ ਦਾ ਬਾਬੇ ਨੂੰ, ਮਨੀ ਨੂੰ ਚੰਗਾ ਲੱਗਦਾ ਜਾਂ ਉਹਦੇ ਬਾਬੇ ਨੂੰ, ਉਹੀ ਖਾਂਦੇ ਹੁੰਦੇ ਦੋਨੇ ਜ਼ਿਆਦਾ।
ਹੂੰ
ਅਤੇ ਤੂੰ ਜੇ ਰਹਿਣਾ ਹੁੰਦਾ, ਮੈਂ ਤੈਨੂੰ ਵੀ ਬਣਾ ਕੇ ਦੇ ਦੇਣੀ ਸੀਗੀ।
ਹਾਂ, ਪਤਾ ਕੱਲ ਨੂੰ ਚੱਲ ਜਾਣਾ।
ਹੂੰ ਅਤੇ ਕੱਲ੍ਹ ਨੂੰ ਫਿਰ ਜੀ ਮੈਂ ਇੱਦਾਂ ਬਣਾਉਂਗੀ ਸਾਰੀ ਜਮ੍ਹਾਂ ਕਰਕੇ ਦੋ ਟਾਈਮਾਂ ਦੀ। ਉਹ ਤੋਂ ਅਗਲੇ ਦਿਨ ਬਣਾਉਂਗੀ, ਪਰਸੋਂ ਨੂੰ ਫਰਿੱਜ 'ਚ ਰੱਖ ਲੂੰ, ਕੱਲ੍ਹ ਨੂੰ ਤਾਂ ਬਣਨੀ ਨਹੀਂ। ਦੇਖੋ ਕਿੰਨੀ ਵਧੀਆ ਬਣੀ, ਇੱਦਾਂ ਬਣ ਜਾਂਦੀ। ਲੱਗ ਗਿਆ। ਇਹ 'ਚ ਬੌਲੀ ਲੈ ਕੇ ਆਉਣੀ ਆ, ਜਿਹਨਾਂ ਕੋਲੋਂ ਲਈ ਆ ਗਾਂ ਜੀ, ਅਸੀਂ ਉਹਨਾਂ ਨੂੰ ਦੇਣੀ ਆ ਬਾਬੇ ਦੇ ਚੜਾ ਕੇ, ਤੇ ਜਿਹਨਾਂ ਕੋਲੋਂ ਲਈ ਗਾਂ ਅਸੀਂ ਉਹਨਾਂ ਨੂੰ ਦੇਣੀ ਬੌਲੀ, ਧੰਨਵਾਦ ਕਰਨ ਲਈ। ਨਹੀਂ ਜੀ, ਸਹੀ ਗੱਲ ਆ। ਉਹਨਾਂ ਦਾ ਵੀ ਪਿਆਰ ਆ ਗੋਰੀ ਨਾਲ, ਜਿਹਨਾਂ ਕੋਲੋਂ ਲਈ ਆ ਉਹਨਾਂ ਦਾ ਵੀ ਗੋਰੀ ਨਾਲ ਪਿਆਰ ਆ।
ਹੂੰ
ਉਹ ਤਾਂ ਦੀਦੀ ਸਾਂਭ ਨਹੀਂ ਸੀ ਸਕਦੀ, ਪਰ ਦੀਦੀ ਦਾ ਪਿਆਰ ਬਹੁਤ ਗੋਰੀ ਨਾਲ। ਕਹਿੰਦੀ ਸੀ ਦੀਦੀ ਮੈਂ ਦੇਖਣ ਆਉਂਗੀ।
ਹੂੰ
ਤੇ ਇਹ ਜੀ ਆਪਾਂ ਪਾ ਲਈਏ
ਪੌੜੀ
ਬਾਬਾ ਜੀ ਦੀ ਜਿਹੜੀ ਬਣਾਈ ਆ। ਦੇਖ ਕਿੰਨੀ ਸੋਹਣੀ ਬਣ ਗਈ, ਐਦਾਂ ਬਣ ਜਾਂਦੀ ਹੈ। ਦੇਖ, ਇਹਨੂੰ ਜਦੋਂ ਨਾ ਉਹ ਕਰਾਂਗੇ ਨਾ, ਨਹੀਂ ਨਹੀਂ, ਇਹ ਬਰਾਊਨ ਹੋ ਜਾਂਦੀ ਹੁੰਦੀ ਆ, ਟੇਸਟੀ ਹੁੰਦੀ ਆ।
ਥੱਲੇ ਲੱਗ ਗਈ।
ਇੱਦਾਂ ਕਰ ਲਈਦੀ ਆ। ਕੱਲ੍ਹ ਨੂੰ ਜਿਹੜੀ ਬਣਾਉਂਗੀ ਨਾ, ਬਰਫੀ ਵਾਂਗੂ ਬਣਾਉਂਗੀ, ਵਿੱਚ ਸੂਜੀ ਪਾ ਕੇ ਨਾ। ਦੇਖ ਕਿੰਨੀ ਸੋਹਣੀ ਬਣ ਗਈ। ਬਾਬਾ ਜੀ ਨੂੰ ਭੋਗ ਲਵਾ ਕੇ ਫੇਰ ਤੁਸੀਂ ਨਿਆਣੇ ਖਾ ਲਿਓ, ਠੀਕ ਹੈ? ਟੇਸਟ ਜ਼ਰੂਰ ਕਰੀਂ ਕੀਰਤ, ਤੁਸੀਂ ਤਾਂ ਬਣਾਉਂਦੇ ਹੀ ਹੈ, ਤੁਹਾਨੂੰ ਬੋਲੀ ਨਹੀਂ ਮਿਲਦੀ ਤਾਂ ਤੁਸੀਂ ਬਣਾਉਣੀ ਕੀ ਹੈ ਸੱਚ।
ਨਹੀਂ, ਵੈਸੇ ਬੂਆ ਦੇ ਕੇ ਜਾਂਦੇ ਹੁੰਦੇ ਸੀ ਪਹਿਲਾਂ, ਉਹ ਦੇ ਕੇ।
ਹੂੰ ਆਹ ਸੱਚ, ਤੇਰੀ ਬੂਆ ਉਹਨਾਂ ਨੇ ਪਸ਼ੂ ਰੱਖੇ ਸੀਗੇ, ਚੱਲ ਇੱਦਾਂ ਹੈਗੇ ਆ ਹਜੇ ਵੀ ਸੱਚ।
ਹਮ, ਰੱਖੇ ਨਹੀਂ ਗਏ, ਉਹਨਾਂ ਦੇ ਹੈਗੇ ਆ ਹਲੇ।
ਲਓ ਜੀ, ਇਹ ਆਪਾਂ ਬਾਬਾ ਜੀ ਲਈ ਕੱਢ ਲਈ ਆ। ਪਹਿਲਾਂ ਟੇਕੂਗੇ ਮੱਥਾ, ਫੇਰ ਇਹ ਵਾਲੀ ਖਾਊਗੇ ਨਿਆਣੇ। ਚਲਿਏ, ਬੰਦ ਕਰ ਦੇ। ਕਿਸੇ ਦਿਨ ਨਾ ਮੈਂ ਫੋਨ ਚੱਕ ਕੇ ਨਾ,
ਲਾ ਦਿਓ ਬੰਦ ਬਾਅਦ।
ਇਹ ਮੈਂ ਚੱਕ ਕੇ ਤੇ ਫੋਨ ਪਰਾਂ ਮਾਰਨਾ, ਦੇਖੀ।
ਅੱਗੇ ਹੀ ਚਾਰ ਹਜ਼ਾਰ ਦਾ ਹੈ ਚੁੰਡੀ ਦੇ ਬਾਅਦ।
ਸਾਨੂੰ ਜੀ ਸਾਨੂੰ ਗੋਰੀ ਜਿੰਨੇ ਰੇਟ ਦੀ ਲਈ, ਉਹ ਤੋਂ ਚਾਰ ਹਜ਼ਾਰ ਰੁਪਈਆ ਜ਼ਿਆਦਾ ਪਈ। ਭਲਾ ਕਿਉਂ? ਜਿੱਦਣ ਗੋਰੀ ਇਹਨੇ ਜਦੋਂ ਖੋਲੀ, ਇਹਦੇ ਇਹਦੀ ਜੇਬ 'ਚ ਸੀਗਾ ਫੋਨ ਪਹਿਲੇ ਦਿਨ ਹੀ।
ਪਹਿਲੇ ਦਿਨ।
ਜਿੱਦਣ ਖੋਲੀ, ਉਹ ਇਹਨੂੰ ਖਿੱਚ ਕੇ ਲੈ ਗਈ, ਮਨੀ ਡਿੱਗ ਗਿਆ ਤੇ ਜਿਹੜਾ ਫੋਨ ਸੀ ਜੇਬ ਦੇ ਵਿੱਚ, ਉਹਦੀ ਸਕਰੀਨ ਆ ਇਹਨੂੰ ਟੁੱਟ ਗਈ। ਬਾਅਦ ਵਿੱਚ ਉਹਦਾ ਕਈ ਕੁਛ ਕਰਾਉਣ ਦੇ ਵਿੱਚ ਚਾਰ ਹਜ਼ਾਰ ਰੁਪਈਆ ਲੱਗਾ।
ਮੈਂ ਖੋਬਾ
ਗਿੱਚੀ 'ਚ ਨਹੀਂ ਮਨੀ ਕਦੀ ਵੀ ਇੰਨੀ ਤਿੱਖੀ ਚੀਜ਼ ਹੋਣੀ ਲਾਈ ਦੀ ਨਿਆਣੇ ਦੇ।
ਮਾਮੀ, ਮੈਂ ਤੁਹਾਡੇ ਫਾੜ ਕੇ ਦੇ
ਇਹ ਮੇਰੇ ਮੇਰੇ ਨਹੀਂ, ਇਹਦੇ ਲਾ ਤਾਂ ਜਿਹਨੇ ਤੇਰੇ ਮਾਰੀ।
ਐਵੇਂ
ਤੂੰ ਚਾਬੀ ਦੇ, ਸਕੂਟਰੀ ਸਟਾਰਟ ਕਰੇ।
ਦੋਨੇ ਲੜਾਕੂ ਜੇ, ਭੈਣ ਭਰਾ ਇਦਾਂ ਲੜਦੇ ਹੁੰਦੇ। ਮੈਂ ਤੇ ਹਰਜੋਤ ਬਹੁਤ ਲੜਦੇ ਹੁੰਦੇ ਸੀ ਤੇ ਇਹ ਪਿਆਰ ਵੀ ਬਹੁਤ ਸੀ ਸਾਡਾ।
ਕੁੰਡਾ ਮੈਂ
ਡੋਲੂ ਦਾ ਨਾਂ ਹੁੰਦਾ ਵੱਡਾ ਛੋਟਾ, ਨਾ ਤੁਸੀਂ ਵੱਡਾ ਕਿਹਾ ਨਾ ਛੋਟਾ ਕਿਹਾ, ਮੈਂ ਕੀ ਕਰਾਂ ਫੇ?
ਅੱਛਾ, ਚਲੋ ਬੈਠੋ ਮੈਡਮ ਜੀ। ਬੈਠ ਕੀਰਤ, ਮੇਰੀ ਮਾੜੀ ਜਿਹੀ ਜਗ੍ਹਾ ਬਚਣੀ, ਉਹ ਤਾਂ ਮੈਂ ਪਤਲਾ ਇਨਸਾਨ ਕਰਕੇ ਬਹਿ ਜਾਂਦੀ। ਇਹ ਇੱਕ ਕੀਰਤ ਦਾ ਹਾਸਾ ਉਦਾਂ ਹੀ ਨਿਕਲੀ ਜਾਣਾ।
ਬਹਿ ਜਾ ਹੁਣ।
ਰੇਂਜ ਰੋਵਰ ਤੇ ਚਲੀਏ ਪਰ ਉਹ ਮੇਰੀ ਬੀ ਐਮ ਡਬਲਯੂ, ਜੋ ਮਰਜ਼ੀ ਬਣਾ ਲਓ, ਇੰਨੀ ਸਾਰਾ ਕੁਝ ਹੀ ਆ।
ਨਹੀਂ, ਬੀ ਐਮ ਡਬਲਯੂ ਚ ਚੱਲਦੇ।
ਬੀ ਐਮ ਡਬਲਯੂ ਵੀ ਹੈ, ਰੇਂਜ ਰੋਵਰ ਵੀ ਹੈ। ਵਨ ਓ ਬੱਲੇ, ਓ ਬੱਲੇ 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 ਬੱਲੇ। ਕਈ ਵਾਰੀ ਤਾਂ ਇੰਨਾ ਸਕੂਟਰੀ ਦੇ ਨਾਲ ਮਨੀ ਨੂੰ ਵੀ ਜ਼ੋਰ ਲਾਉਣਾ ਪੈਂਦਾ, ਸਕੂਟਰੀ ਤੁਰਦੀ ਨਹੀਂ, ਹੁਣ ਇਹਦੀ ਸਰਵਿਸ ਕਰਾਵਾਂਗੇ। ਇਹ ਜੀ ਡੋਲੂ ਅਸੀਂ ਇੱਥੇ ਟੰਗਤਾ ਹੈ ਪ੍ਰਸ਼ਾਦ ਵਾਲਾ, ਇੱਥੇ ਤਾਂ ਟੰਗਿਆ। ਕਿਉਂ ਟੰਗਿਆ ਭਲਾ ਕੀਰਤ?
ਕਿਉਂਕਿ ਇੱਥੇ ਕੁੱਤੇ ਆ ਜਾਂਦੇ ਤੇ ਮੂੰਹ
ਇਹ ਹੈ ਜੀ ਜਗ੍ਹਾ ਸਾਡੇ ਬਾਬਾ ਸ਼੍ਰੀ ਚੰਦ ਜੀ ਦੀ ਤੇ ਬਾਬਾ ਜੀਵਨ ਦਾਸ ਜੀ ਦੀ। ਉਹ ਜੀਵਨ ਦਾਸ ਜੀ ਉਹਨਾਂ ਦੇ ਭਗਤ ਹੋਏ ਸੀ। ਤੇ ਉਧਰ ਜੀ ਮਾਤਰਾ ਸਾਹਿਬ ਤੇ ਬਾਬਾ ਸ਼੍ਰੀ ਚੰਦ ਜੀ ਦੀ ਫੋਟੋ ਆ। ਸੁਖਮਨੀ ਸਾਹਿਬ ਦਾ ਪਾਠ ਰੱਖੀਦਾ, ਸੁਖਮਨੀ ਸਾਹਿਬ ਕਰੀਦਾ। ਤੇ ਮਨੀ ਦੇ ਬਾਬੇ ਨੇ ਹਜੇ ਕਰਨਾ ਜੀ ਇਸ਼ਨਾਨ, ਇਸ ਕਰਕੇ ਉਹ ਇਸ਼ਨਾਨ ਕਰਕੇ ਤੇ ਫੇਰ ਅਰਦਾਸ ਕਰੋਗੇ। ਜਦ ਤੱਕ ਆਪਾਂ ਚੱਲੀਏ ਆਪਣੇ ਬੱਚਿਆਂ ਕੋਲ, ਹਨਾ ਕੀਰਤ? ਹੁਣ ਤੱਕ ਹੁਣ ਤਾਂ ਕਾਹਲੀ ਹੁੰਦੀ ਆ, ਟਾਈਮ ਹੋਵੇ ਤਾਂ ਚੱਲੀਏ। ਆ ਬੱਚੇ ਕੋ ਸਾਰੇ ਡਰਦੇ ਆ। ਆ ਜਾ, ਮੈਂ ਲੰਘਾਵਾਂ ਇੱਦਾਂ ਇੱਦਾਂ।
ਓਹੋ,
ਗੰਗਾ,
ਸ਼ੁਕਰ।
ਮੰਗੂ, ਠੀਕ ਆ? ਆ ਡਾਕਟਰ ਨੂੰ ਕਹੀਂ ਦੇਖਦੇ, ਉਹ ਭਾਜੀ ਜਿਹੜੇ ਕਮੈਂਟ ਕਰਦੇ ਬਰਾੜ ਸਾਹਿਬ, ਉਹਨਾਂ ਦਾ ਵੀ ਆਇਆ ਸੀ ਵੀ ਗਿਲਟੀਆਂ ਤੋਂ ਇਹਦੇ ਟੀਕਾ ਜਿਹੜਾ ਉਹ ਲਵਾ ਦਿਓ। ਤੇ ਉਹਨੂੰ ਪੁੱਛੀ ਅੱਛਾ ਡਾਕਟਰ ਨੂੰ ਕਿ ਟੀਕਾ ਲਾ ਜਾ ਇਹਦੇ, ਜੇ ਕੋਈ ਹੋਰ ਵੀ ਲੱਗਦਾ ਇਨਫੈਕਸ਼ਨ ਤੋਂ ਜਾਂ ਮਿੱਟੀ ਮੁੱਟੀ ਖਾ, ਪੁੱਛ ਲਈ ਮਤਲਬ ਕਿਹੜਾ ਕਦੋਂ ਲੱਗਦਾ ਹਨਾ, ਕਿਹੜਾ ਕਿਹੜੇ ਮਹੀਨੇ ਲੱਗਦਾ ਜਾਂ ਕਿੰਨੇ ਦਿਨਾਂ ਬਾਅਦ ਚ ਲੱਗਦਾ, ਉਹ ਸਾਰੇ ਲਵਾ ਦਈਏ ਇਹਦੇ। ਹੈਲੋ ਰਾਖੀ, ਰਾਖੀ, ਰਾਖੀ ਸਾਵੰਤ ਵਾਂਗੂ ਨਾ ਭੈਣਾ ਬਣ ਜੀ।
ਟ੍ਰੀਟਮੈਂਟ ਕਰਾਈ ਜਾਵੇ,
ਰਾਖੀ ਸਾਵੰਤ ਨਹੀਂ, ਰਾਖੀ ਸਾਵੰਤ ਦਾ ਭੂਆ ਉਹ ਪਲਾਸਟਿਕ ਸਰਜਰੀ ਤੇ ਟ੍ਰੀਟਮੈਂਟ ਕੀ ਤੇ ਕਹਿੰਦੀ ਟ੍ਰੀਟਮੈਂਟ ਕਰਾਈ
ਟ੍ਰੀਟਮੈਂਟ ਕਰਾਈ ਜਾਵੇ।
ਆ ਜਿਹੜਾ ਇੱਕ ਧੱਬਾ ਜਿਹਾ ਉੱਪਰ ਉਹਦਾ।
ਜਾਵੇ
ਆਹੋ, ਤਾਂ ਮੇਰਾ ਟ੍ਰੀਟਮੈਂਟ
ਤਾਂ ਡੱਬੇ ਦਾ। ਰਾਖੀ, ਰਾਖੀ ਰੱਖੂ ਰੱਖੂ ਰਾਖੀ।
ਲੈ।
ਪਹਿਲਾਂ ਮਨੀ ਨੂੰ ਜੀ ਪਤਾ ਨਹੀਂ ਲੱਗਾ, ਮਨੀ ਕਹਿੰਦਾ ਬਾਬਾ ਬੱਚਾ ਹੀ ਆ। ਬਾਬਾ ਕਹਿੰਦਾ ਚੰਗੀ ਤਰ੍ਹਾਂ ਚੈੱਕ ਕਰ। ਬਾਬਾ ਕਹਿੰਦਾ ਤੈਨੂੰ ਇਹ ਨਹੀਂ ਪਤਾ? ਫੇਰ ਕਹਿੰਦਾ ਮਨੀ ਕਹਿੰਦਾ, ਬਾਬਾ ਕਹਿੰਦਾ ਬੱਚੀ ਆ। ਫੇਰ ਮਨੀ ਨਾਲੇ ਹੀ ਖੁਸ਼ ਹੋ ਗਿਆ, ਕਹਿੰਦਾ ਅੱਛਾ ਬੱਚੀ ਆ, ਇਹ ਬੱਚੀ ਆ। ਆਹ ਦੇ ਲੈ ਇਹਦੇ ਹਜੇ ਮਨੀ। ਹਾਂ ਹਾਂ, ਕੀ ਹੋਇਆ?
ਲੱਤ ਫਸੀ ਹੈ।
ਲੱਤ ਫਸ ਗਈ ਓਏ। ਮੇਰੀ ਪਿਆਰੀ ਰਾਖੀ ਆ, ਪਿਆਰੀ ਪਿਆਰੀ ਰਾਖੀ।
ਉਧਰ ਉਧਰ ਹੋਈ।
ਚਲੋ ਕਰੀਏ ਬਾਹਰ ਇੱਕ ਇੱਕ ਕਰਕੇ ਧਾਰ।
ਚਲੋ ਚਲੋ ਉਧਰ ਹੋ ਜਾ।
ਉਹ
ਖੜੀ ਰਹੀ ਗੌਰੀ। ਬਣਾਉਣੀ ਕਹਿੰਦੇ ਉਹਨੂੰ ਪਹਿਲਾਂ ਪਿਆਰ ਕਰ ਲੈਂਦੇ ਆਪਣੀ ਉਹਨਾਂ, ਕੋਈ ਨਾ ਕੋਈ ਨਾ ਥੋੜੀ ਦੂਰ ਵੱਜੀ ਹੁੰਦੀ ਮਾਂ ਵਾ ਉਹ, ਕਰ ਲੈਂਦੇ ਪਿਆਰ। ਇਹਦੇ ਆਪੇ ਥਣ ਲੱਭ ਲੈਂਦੀ ਆ। ਲੱਭੂਗੀ ਲੱਭੂਗੀ।
ਕੋਸ਼ਿਸ਼ ਤਾਂ ਕਰਦੀ ਆ।
ਥੱਲੇ ਕਿੱਥੇ ਵੜ ਗਈ? ਚੱਲ ਪਾ ਦੇ ਮੂੰਹ 'ਚ ਥਣ, ਪਾ ਦੇ ਪਾ ਦੇ ਪਾ ਦੇ।
ਇਹ ਆ ਲੈ ਆ ਲੈ ਲੈ ਆ ਲੈ
ਇਹ ਟੱਪਦੀ ਦੇ ਲੈ ਕਿੱਦਾਂ ਸੀ ਪਹਿਲਾਂ ਵੀ ਭੁੱਖ ਲੱਗੀ, ਡਿੰਗਦੀ ਵੀ ਸੀ, ਡਿੰਗ ਕੇ ਦੱਸਦੀ ਸੀ ਵੀ ਭੁੱਖ ਲੱਗੀ ਹੈ। ਰਾਖੀ ਇਹ ਫੜ ਲਾ ਮੂੰਹ ਫੜ ਕੇ ਪਾ ਦੇ।
ਲੈ।
ਉਹਦੇ ਡਰਪੋਕ ਪਾਰਟੀ ਕਿੱਦਾਂ ਖੜੀ।
ਯਾਰ ਲੰਬੇ ਜਿਹੇ ਥਣ।
ਕੁਛ ਨਹੀਂ ਕਹਿੰਦੀ ਮੰਗੋ, ਕੁਛ ਨਹੀਂ ਕਹਿੰਦੀ। ਉਹ ਗੌਰੀ ਦਾ ਗੰਗਾ ਵਾ ਥੋੜੀ ਉਦਾਂ ਕਦੀ ਕੁਛ ਨਹੀਂ ਕਹਿੰਦੀ।
ਨਹੀਂ ਪੀਣਾ। ਹਾਂ ਹਾਂ ਲੈ।
ਅਜੇ ਛੋਟੀ ਆ ਨਾ ਇੱਕ, ਥੋੜੀ ਉਦਾਂ ਕਦੀ ਆ। ਬਸ ਪੀ ਪੀ ਪੈ ਗਿਆ ਮੂੰਹ 'ਚ।
ਪਹਿਲਾਂ ਬਾਅਦ ਝੱਗ ਪਹਿਲਾਂ ਨਿਕਲਣ ਲੱਗ ਪੈਂਦੀ ਹੈ।
ਝੱਗ ਉਹ ਫਿਰ ਬੱਚਾ ਜਦੋਂ ਦੁੱਧ ਉੱਦਾਂ ਚੁੰਘਦਾ ਝੱਗ ਤਾਂ ਉਹ ਹੁੰਦੀ ਆ। ਚਲੋ ਜੀ, ਪਹਿਲਾਂ ਅਸੀਂ ਕੱਢ ਲਈਏ ਇਹਦੀ ਧਾਰ ਤੇ ਇਹਨੂੰ ਚੰਘਾ ਲਈਏ। ਹਜੇ ਚੱਡੇ ਨੂੰ ਵੀ ਸਵੈਲਿੰਗ ਆ ਨਾ, ਪਸ਼ੂ ਦੇ ਹੁੰਦੀ ਆ, ਜਦੋਂ ਕਾੜੇ ਕੂੜੇ ਦੇਈਦੇ ਆ ਨਾ ਫੇਰ ਸਹੀ ਹੁੰਦਾ ਹੁੰਦਾ।
ਜੀ ਵੇਖੋ ਕਿੱਦਾਂ ਕਰਦੀ।
ਟੱਚ ਵੁੱਡ ਹਨਾ, ਕਿੰਨੀ ਸੋਹਣੀ ਲੱਗਦੀ ਹੈ, ਨਜ਼ਰ ਨਾ ਲੱਗੇ। ਟਿੱਡੀ ਜੀ, ਪਿਆਰੀ ਪਿਆਰੀ ਜੀ ਕਿਊਟੀ ਪਾਈ। ਮੇਰਾ ਤੇ ਜੀ ਕਰਦਾ ਇਹਨੂੰ ਘਰੇ ਲੈ ਜਾ ਚੱਕ ਕੇ ਹਨਾ।
ਆ ਆਹੋ।
ਏਦਾਂ ਰੱਖ, ਏਦਾਂ ਏਦਾਂ। ਦੇਖ ਲਾ, ਮਾਂ ਮਾਂ ਹੀ ਹੁੰਦੀ ਆ। ਦੇਖ ਲਾ, ਉਹ ਚੰਗੀ ਤਰ੍ਹਾਂ ਉਹਦੀ ਸਫਾਈ ਕਰਨ ਡਈ ਆ ਹਨਾ।
ਆਪਾਂ ਹੱਥ
ਗੌਰੀ ਦੇਖ ਲੈ, ਉਹਦਾ ਬੇਬੀ ਆ, ਉਹਨੂੰ ਪਤਾ ਮੈਂ ਸਫਾਈ ਕਰ। ਹਾਂ ਹਾਂ, ਕਰ ਲਾ, ਕਰ ਲਾ ਸਫਾਈ ਉਹਦੀ, ਕੁਛ ਨਹੀਂ ਕਹਿੰਦੇ।
ਉਹਨਾਂ ਨੂੰ ਖਾਣ ਦਾ ਲਾਲਚ ਹੋਵੇ।
ਹੂੰ, ਮੈਂ ਧਾਰ ਕੱਢਣੀ ਨਾ, ਉਹਨੂੰ ਦੁੱਧ ਪਿਲਾਤਾ, ਹੁਣ ਨਿਆਣਾ ਪਾ ਲਈਏ ਪਹਿਲਾਂ ਇਹਦੇ, ਨਿਆਣਾ ਪਾ ਕੇ ਫੇਰ ਚੋਨੇ।
ਡੇਢ ਕੱਪ ਬਹੁਤ ਆ।
ਰਾਖੀ, ਰਾਖੀ, ਇਹਦੀਆਂ ਨਿੱਕੀਆਂ ਨਿੱਕੀਆਂ ਸ਼ਰਾਰਤਾਂ ਦੇਖੀਆਂ ਨੂੰ ਕਿੰਨੀ ਸੋਹਣੀਆਂ ਲੱਗਿਆ ਕਰਨੀਆਂ। ਪਹਿਲਾਂ ਸਾਡੇ ਕੋਲ ਜੀ ਵੀਡੀਓ ਨਹੀਂ ਬਣਾਈ ਗਈ, ਟਪੂਸੀਆਂ ਲਾਉਣ ਡਈ ਸੀ ਰਾਖੀ, ਟਪੂਸੀਆਂ ਵੀ ਲਾਉਂਦੀ ਸੀ, ਡਿੰਗਦੀ ਵੀ ਸੀਗੀ। ਉਹ ਸਾਡਾ ਮੰਗੋ ਦਾ ਸੀਗਾ ਉਹ ਬੱਚਾ, ਉਹ ਤਾਂ ਮਹੀਨੇ ਦਾ ਵੀ ਹੋ ਗਿਆ ਸੀ ਤੇ ਅਸੀਂ ਕੀਰਤ ਉਹਨੂੰ ਡਿੰਗਦਾ ਸੁਣਿਆ ਹੀ ਨਹੀਂ ਸੀ, ਡਿੰਗਿਆ ਹੀ ਨਹੀਂ ਸੀ ਉਹ।
ਉੱਡ ਗਿਆ ਹੀ।
ਇਹ ਦੇਖ ਲਾ, ਅੱਜ ਡਿੰਗਦੀ ਬੜਾ ਸੋਹਣਾ।
ਆ ਜਾਓ, ਆ ਜਾਓ।
ਮੰਗੋ ਬੜੀ ਹੈਰਾਨ ਆ ਵੀ ਇਹ ਕੀ ਆ ਗਿਆ ਚੂਹਾ ਜਿਹਾ।
ਮੰਮੀ ਹੌਲੀ ਹੌਲੀ।
ਕੀ ਹੋਇਆ? ਠੀਕ ਆ ਕੀਰਤ? ਠੀਕ ਆ?
ਹਾਂ।
ਬਸ ਥੋੜਾ ਟਾਈਮ ਲੱਗਣਾ ਕੀਰਤ ਹੋਰ।
ਬਸ ਹੁਣ ਮੰਗੋ ਦਾ ਹੀ ਰਹਿ ਗਿਆ ਇਕੱਲਾ।
ਬਸ ਮੰਗੋ ਨੂੰ ਪੱਠੇ ਪਾ ਕੇ ਬਸ ਬੰਨ ਕੇ ਉਹਦੀ ਜਗ੍ਹਾ ਤੇ ਉਹਨਾਂ ਨੂੰ ਪਾਤੇ ਆ।
ਮੈਂ ਸੁਪਨਾ ਦੇਖਿਆ, ਸੁਪਨਾ ਜਗ੍ਹਾ ਤੇ
ਬੈਠੀ ਨਹੀਂ ਐਂਡ ਤੱਕ ਨਾ। ਮੰਗੂ, ਇਹ ਮੰਗੂ, ਕੀ ਆਇਆ ਆਪਣੇ ਇੱਥੇ? ਦੇਖੀ ਕੀਰਤ, ਮੰਗੂ।
ਮੰਮਾ, ਮੋਟਰ ਚਲਾਇਓ।
ਕੀ ਹੋਇਆ? ਹਾਂ,
ਰੁਕਿਓ, ਮੈਂ ਬਾਜ ਮਾਰਦਾ, ਫੇਰ ਚਲਾਇਓ।
ਮੰਗੋ, ਏਲੀਅਨ ਆ ਗਿਆ। ਮੰਗੋ, ਬੇਬੀ ਆ ਗਿਆ ਆਪਣੇ।
ਮੈਨੂੰ ਸੁਣਿਆ ਮੰਗੋ ਏਲੀਅਨ ਆ ਗਿਆ।
ਏਲੀਅਨ ਹੀ ਕਿਹਾ ਪਹਿਲਾਂ ਮੈਂ। ਮੰਗੋ, ਤੇਰੇ ਲਈ ਏਲੀਅਨ ਆ ਉਹ। ਬੇਬੀ ਆ ਗਿਆ ਮੰਗੋ, ਬੇਬੀ।
ਕਰ ਦੋ ਬੰਦ।
ਬਸ ਵਾਲੀ ਹੋ ਗਈ।
ਸਵੇਰੇ ਉਦਾਂ ਮੈਂ ਧੋ ਕੇ ਗਿਆ ਸੀ ਸਾਰਾ।
ਆਹੋ, ਹੁਣ ਜਦੋਂ ਛੁੱਟੀ ਆਈ।
ਅਗਸਤ ਦੀ ਛੁੱਟੀ ਹੋਣੀ, ਮੈਂ ਕਿਹਾ ਸ਼ੁੱਕਰਵਾਰ ਨੂੰ ਆ ਫਿਰ ਪੰਦਰਾਂ ਅਗਸਤ ਤੇ ਸ਼ਨੀਵਾਰ ਦੀ ਤੈਨੂੰ ਉਹ ਛੁੱਟੀ ਆ, ਤੇ ਆਪਾਂ ਉਹਨਾਂ ਤਿੰਨਾਂ ਛੁੱਟੀਆਂ 'ਚ ਇੱਕ ਦਿਨ ਨਾ ਇਹਨਾਂ ਸਾਰੀਆਂ ਨੂੰ ਇੱਥੇ ਪਹਿਲਾਂ ਵਿਹੜੇ ਦੀ ਸਫਾਈ ਕਰਕੇ ਇੱਥੇ ਕੱਢ ਲਾਂਗੇ ਤੇ ਸਾਰੀ ਅੰਦਰ ਦੀ ਸਫਾਈ ਕਰੀਏ, ਠੀਕ ਹੈ?
ਹੂੰ ਹੂੰ।
ਛੋਟੀ ਬੇਬੀ ਨੂੰ ਵੀ ਨਾਲੇ ਉੱਥੇ ਬਾਹਰ ਕੱਢਾਂਗੇ ਘਾਹ ਸਿੱਟ ਕੇ ਨਾ। ਕਿਉਂ ਕੀਰਤ, ਸਹੀ ਕਿ ਨਹੀਂ? ਜ਼ਿਆਦਾ ਖਲਾਰਾ ਪਾਉਂਦੀ ਆ ਗੰਗਾ। ਗੁੰਮ ਜਿਹਾ ਹੁੰਮ ਜਿਹਾ ਹੋ ਗਿਆ। ਤੇ ਧਾਰ ਜੀ ਅਸੀਂ ਕੱਢ ਲਈ ਆ, ਗੌਰੀ ਦੀ ਵੀ, ਮੰਗੋ ਦੀ ਵੀ। ਹੁਣ ਡਿਊਟੀ ਟਾਈਮ ਚੇਂਜ ਹੋ ਗਿਆ, ਸਵੇਰ ਨੂੰ ਹੋਰ ਵੀ ਜਲਦੀ ਆਉਣਾ ਪੈਂਦਾ। ਤੇ ਹੋਈ ਮੱਛਰ ਕਿੰਨਾ
ਮੇਰੇ ਬਹੁਤ ਲੜਿਆ ਪੈਰਾਂ ਤੇ।
ਪੱਖੇ ਥੱਲੇ ਬਹਿ ਜਾਂਦੀ ਉੱਤੇ। ਤੇ ਚਲੋ ਜੀ, ਸਾਡੇ ਘਰੇਲੂ ਵਲੌਗ ਹੁੰਦੇ ਆ ਜੀ, ਤੇ ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਵਲੌਗ ਪਸੰਦ ਆ, ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਜਿਹੜੀ ਆਪਾਂ ਨੂੰ ਬੱਚੇ ਨੂੰ ਲੈ ਕੇ ਆਈ ਸੀ ਬਰਾੜ ਵੀਰ ਜੀ ਨੇ ਵੀ ਦੱਸਿਆ, ਹੋਰ ਵੀ ਕਿਸੇ ਨੂੰ ਦੱਸਿਓ ਜਿਹਨਾਂ ਨੂੰ ਨੌਲੇਜ ਆ, ਕਿਉਂਕਿ ਅਸੀਂ ਚਾਹੁੰਦੇ ਹਾਂ ਬੱਚੀ ਨੂੰ ਅਸੀਂ ਵਧੀਆ ਪਾਲ ਲਈਏ। ਤੇ ਦੱਸਿਓ ਜ਼ਰੂਰ ਵੀ ਕਿਹੜਾ ਇੰਜੈਕਸ਼ਨ ਇਹਦੇ ਲਵਾਈਏ, ਤੇ ਆਪਾਂ ਉਹੀ ਇੰਜੈਕਸ਼ਨ, ਜਿੱਦਾਂ ਉਹਨਾਂ ਨੇ ਗਿਲਟੀਆਂ ਦਾ ਕਿਹਾ, ਆਪਾਂ ਉਹ ਇੰਜੈਕਸ਼ਨ ਡਾਕਟਰ ਨੂੰ ਫੋਨ ਕਰਦੇ, ਡਾਕਟਰ ਚੱਕਦਾ ਹੀ ਨਹੀਂ। ਮੈਨੂੰ ਲੱਗਦਾ ਰੱਖੜੀ ਬਣਾਉਣ ਆਪਣੀਆਂ ਭੈਣਾਂ ਦੇ ਗਿਆ ਹੋਣਾ ਕੱਲ੍ਹ ਨੂੰ, ਹੁਣ ਉਹਦੇ ਤੱਕ ਮਨੀ ਜਾ ਕੇ ਆਊਗਾ ਤੇ ਫਿਰ ਇਹਦੇ ਇੰਜੈਕਸ਼ਨ ਲਵਾ ਦਈਏ। ਬਾਕੀ ਉਹਨੂੰ ਪੁੱਛ ਲਾਂਗੇ ਕਿਹੜੇ ਟਾਈਮ ਤੇ ਕਿਹੜਾ ਇੰਜੈਕਸ਼ਨ ਇਹਦੇ ਲਵਾਉਣਾ ਚਾਹੀਦਾ ਔਰ ਰਾਖੀ ਦੇ।
ਕਿਹਦੇ? ਅੱਛਾ।
ਬਾਕੀ ਜੀ ਰਾਖੀ ਨਾਮ ਅਸੀਂ ਰਾਖੀ ਸਾਵੰਤ ਕਰਕੇ ਨਹੀਂ ਰੱਖਿਆ, ਰਾਖੀ ਨਾਮ ਰੱਖਿਆ ਅਸੀਂ ਕਿਉਂਕਿ ਉਹ ਰੱਖੜੀ ਵਾਲੇ ਦਿਨ ਹੋਈ ਸੀ, ਇਸ ਕਰਕੇ। ਤੇ ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੇ ਬਹੁਤ ਵਧਾਈਆਂ ਦਿੱਤੀਆਂ, ਬਹੁਤ ਸੋਹਣੇ ਕਮੈਂਟ ਕੀਤੇ, ਤੇ ਪਰਮਾਤਮਾ ਕਰੇ ਸਾਰਿਆਂ ਦੇ ਬੱਚੇ ਸਾਡਾ ਵੀ ਕਾਮਯਾਬ ਹੋਵੇ ਤੇ ਜਿਨ੍ਹਾਂ ਦੇ ਹੋਰਾਂ ਦੇ ਵੀ ਬੱਚੇ ਇੱਥੇ ਕੰਮ ਕਰਨਾ ਚਾਹੁੰਦੇ ਉਹ ਕਾਮਯਾਬ ਹੋਣ ਤੇ ਮਨਵੀਰ ਦਾ ਹੋਰ ਵੀ ਵਾਧਾ ਹੋਵੇ, ਮੇਰੀ ਤਾਂ ਇਹ ਅਰਦਾਸ ਹੁੰਦੀ ਬਾਬਾ ਜੀ ਮੂਹਰੇ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।